ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ ਖੜੇ ਆ। ਸਨੀ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਿਹਤਾਂ ਠੀਕ ਆ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਆ ਬਾਈ, ਇੱਕ ਵਾਰੀ ਆਪਾਂ Location ਦੱਸ ਦਈਏ ਆਪਣੀ।
ਆਪਣੀ Location ਹੈ ਜੀ Ganpati car Bazar, Malout Bathinda Road bypass, opposite Wadhwa Hospital, Shri Muktsar Sahib.
ਤੇ ਗੱਡੀ ਖੜੀ ਆ ਆਪਣੇ ਕੋਲੇ ਨਵੀਂ ਸ਼ੇਪ ਵਾਲੀ।
ਬਰੀਜ਼ਾ, ਬਰੀਜ਼ਾ ਨਵੀਂ ਸ਼ੇਪ ਵਾਲੀ, 2023 ਮਾਡਲ, ਸਮਾਰਟ ਹਾਈਬ੍ਰਿਡ ਹੈ ਜੀ ਇਹ।
ਠੀਕ ਹੈ, ਠੀਕ ਹੈ ਵੀਰੇ
ਸਮਾਰਟ ਹਾਈਬ੍ਰਿਡ ਕਾਰਾਂ ਬੰਦ ਹੋ ਗਈਆਂ ਹੁਣ ਕੰਪਨੀ ਵੱਲੋਂ।
ਜੀ।
ਠੀਕ ਹੈ ਜੀ, ਆਪਣੇ ਕੋਲ ਸਮਾਰਟ ਹਾਈਬ੍ਰਿਡ ਹੈ। ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਵੀ ਸਮਾਰਟ ਹਾਈਬ੍ਰਿਡ ਦੀ ਮਾਈਲੇਜ ਜ਼ਿਆਦਾ ਹੁੰਦੀ ਹੈ, ਮਗਰ ਸਮਾਰਟ ਹਾਈਬ੍ਰਿਡ ਦਾ ਸਟicker ਵੀ ਲੱਗਾ, ਮੀਟਰ ਦੇ ਵਿੱਚ ਵੀ ਸਮਾਰਟ ਹਾਈਬ੍ਰਿਡ ਆ ਰਹੀ ਹੈ।
ਜੀ
ਵੀਰ ਨੂੰ ਚਾਬੀ ਲਾਓ ਤੇ ਦੇਖੋ, 29,000 ਕਿਲੋਮੀਟਰ ਚੱਲੀ ਹੈ, ਐਕਸਟਰਾ ਸੀਟ ਕਵਰ ਲੱਗੇ ਹੋਏ ਆ, ਮੈਟਿੰਗ ਹੋਈ ਵੀ ਹੈ, ਪੂਰੇ ਰਿਕਾਰਡ ਦੀ ਮੇਨਟੇਨ ਕਾਰ ਹੈ, ਫਸਟ ਓਨਰ ਹੈ, ਇੰਸ਼ੋਰੈਂਸ ਥਰਡ ਪਾਰਟੀ ਹੈ, ਬਿਲਕੁਲ ਨਵੀਂ ਦਾ ਮਤਲਬ ਨਵੀਂ ਕਾਰ ਹੈ, 2023 ਮਾਡਲ ਹੈ ਇਹ।
ਹਾਂ, ਪੂਰੇ ਰਿਕਾਰਡ ਨਾਲ। ਠੀਕ ਹੈ ਵੀਰੇ। ਜੀ।
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 9 ਲੱਖ ਰੁਪਏ ਦੀ।
9 ਲੱਖ ਰੁਪਏ ਦੀ।
ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ 11.5 ਲੱਖ ਰੁਪਏ ਦੀ ਨਿਕਲਦੀ ਹੈ ਜੀ। ਸਮਾਰਟ ਹਾਈਬ੍ਰਿਡ ਵੀ ਨਹੀਂ ਆਂਦੀ ਨਾਲੇ ਹੁਣ, ਉਹ ਕੱਲੀ ਪੈਟਰੋਲ ਵਾਲੀ ਆਂਦੀ ਹੈ।
ਹੁਣ ਤਾਂ ਕੱਲੀ ਪੈਟਰੋਲ ਵਾਲੀ ਆਉਂਦੀ ਆ ਜੀ।
ਇਹ ਕਾਰ ਆਪਾਂ ਦੇ ਦਿਆਂਗੇ 9 ਲੱਖ ਰੁਪਏ ਦੀ। 8 ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਵਾ ਦਿਆਂਗੇ ਜੀ।
1 ਲੱਖ ਰੁਪਇਆ ਲੈ ਕੇ ਆਉਣਾ ਤੁਸੀਂ ਸਿਰਫ ਡਾਊਨ ਪੇਮੈਂਟ ਦਾ, ਬਾਕੀ ਸਾਰਾ ਹੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਜੀ।
ਨੰਬਰ ਲਿਖਾਇਆ ਹੋਇਆ ਜੀ, ਦਿਖਾ ਰਹੇ ਆ ਨੰਬਰ ਚੈੱਕ, ਨੰਬਰ ਤੋਂ ਰਿਕਾਰਡ ਚੈੱਕ ਕਰਵਾ ਕੇ ਸਾਡੇ ਕੋਲੋਂ ਕਾਰ ਲੈਣ ਕੋਈ ਵੀ ਆ ਸਕਦਾ ਜੀ।
ਜੀ ਠੀਕ ਆ ਬਾਈ। ਤੇ ਅੱਗੇ ਕਰੇਟਾ ਖੜੀ ਆ, ਦੱਸਿਓ ਵੀਰੇ।
ਇਹ ਆ ਗਈ ਜੀ ਕਰੇਟਾ, 2021 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਚੱਲੀ ਹੋਈ ਹੈ ਸਿਰਫ 20,000 ਕਿਲੋਮੀਟਰ।
ਠੀਕ ਹੈ।
ਐਕਸਟਰਾ ਅਸੈਸਰੀ ਲੱਗੀ ਹੋਈ ਹੈ, ਅਲੋਏ ਟਾਇਰ ਇਹਦੇ 18 ਇੰਚ ਲੱਗੇ ਹੋਏ ਹੈ, ਲਾਈਟਿੰਗ ਹੋਈ ਵੀ ਹੈ ਕਾਰ ਨੂੰ, ਲੈਦਰ ਦੇ ਸੀਟ ਕਵਰ ਐਕਸਟਰਾ ਲੱਗੇ ਹੋਏ ਆ, Bumper to bumper all original the written ਦੇ ਵਿੱਚ ਗਾਰੰਟੀ ਹੋਏਗੀ ਜੀ।
ਜੀ। ਜੀ।
2021 ਮਾਡਲ SX variant ਹੈ ਜੀ, ਡੀਜ਼ਲ ਦੇ ਵਿੱਚ SX variant, ਪੈਨਾਰੋਮਿਕ ਸਨਰੂਫ ਵਾਲਾ।
ਡੀਜ਼ਲ। ਜੀ ਠੀਕ ਹੈ ਵੀਰੇ।
ਹਾਂਜੀ, ਪਹਿਲੇ ਨਾਂ ਦੀ ਕਾਰ ਹੈ ਇਹ ਵੀ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ, ਫਸਟ ਓਨਰ।
ਰੇਟ
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 14 ਲੱਖ ਤੇ 15,000 ਰੁਪਏ ਦੀ।
14 ਲੱਖ 15 ਹਜ਼ਾਰ ਦੀ।
14 ਲੱਖ 15,000 ਦੀ ਯੈਸ ਨੋ ਚ ਕਾਰ ਦੇ ਦਿਆਂਗੇ। 12 ਲੱਖ ਰੁਪਏ ਤੱਕ ਦਾ ਲੋਨ ਆਪਾਂ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ।
2 ਲੱਖ 15 ਹਜ਼ਾਰ ਰੁਪਇਆ ਲਿਆਓ। ਤੇ ਇੱਧਰ ਗੱਡੀ ਖੜੀ ਆ ਬਾਈ ਜਮਾ ਨਵੀਂ, ਤੇ ਰੇਟ ਇਹਦਾ ਬਹੁਤ ਵਾਜਬ ਦੇਣਾ।
ਇਹ ਲਾਲ ਰੰਗ ਦੀ ਕਾਰ ਹੈ ਜੀ, 2019 ਮਾਡਲ ਵੈਨਿਊ, ਪੈਟਰੋਲ ਵੇਰੀਐਂਟ ਦੇ ਵਿੱਚ, 2019 ਰਜਿਸਟਰਡ ਵੀ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ, ਬੰਪਰ ਟੂ ਬੰਪਰ ਅਨਟੱਚ ਹੈ।
ਹਾਂ ਠੀਕ ਹੈ ਜੀ। ਜੀ
ਵੀਰ ਨੂੰ ਕਹੂੰਗਾ ਚੈੱਕ ਕਰਵਾ ਦਿਓ, 40,000 ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ, ਸਨਰੂਫ ਵਾਲਾ ਵੇਰੀਐਂਟ ਹੈ ਜੀ ਇਹ।
ਠੀਕ ਹੈ ਬਾਈ। SX।
SX sunroof ਵਾਲਾ ਵੇਰੀਐਂਟ ਹੈ, Cruise control, touch panel, automatic climate control, steering ਦੇ feature, seat adjustable, steering adjustable, roof railing, rear defogger, company alloy wheel, ਸਾਰੇ ਫੀਚਰ ਹੈ ਚ।
ਜੀ, ਸਾਰਾ ਕੁਝ ਹੀ ਆ ਗਿਆ।
ਆਟੋਮੈਟਿਕ ਆਟੋ ਫੋਲਡੇਬਲ ਮਿਰਰ ਵਾਲਾ ਫੀਚਰ ਵੀ ਹੈਗਾ।
ਜੀ, ਤੇ ਰੇਟ ਕੀ ਹੈ ਗੱਡੀ ਦਾ?
ਇਹ ਕਾਰ ਦਾ ਯੈਸ ਨੋ ਵਾਲਾ ਰੇਟ ਹੈ ਜੀ 6 ਲੱਖ ਤੇ 95,000 ਰੁਪਿਆ।
6 ਲੱਖ 95,000।
6 ਲੱਖ 95,000 ਰੁਪਏ ਦੀ ਕਾਰ ਹੈ। 6 ਲੱਖ ਰੁਪਏ ਤੱਕ ਦਾ ਲੋਨ, 6.5 ਲੱਖ ਰੁਪਏ ਤੱਕ ਦਾ ਲੋਨ ਵੀ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ। ਪਰ ਇੱਕ ਰਿਕੁਐਸਟ ਹੈ, ਜਿਹੜਾ ਬੰਦਾ ਲਾਲ ਰੰਗ ਪਸੰਦ ਕਰਦਾ ਉਹੀ ਕਾਲ ਕਰੇ ਸਾਨੂੰ। ਟੈਲੀਫੋਨ ਤੇ ਲਾਲ ਰੰਗ ਦੀ ਮਾਰਕੀਟ ਦੱਸਣ ਵਾਲਾ ਫੋਨ ਨਾ ਕਰੇ।
ਕਿਉਂਕਿ ਜੇ ਤੁਸੀਂ ਕਹੋਗੇ ਮਾਰਕੀਟ ਘੱਟ ਆ, ਰੇਟ ਵੀ ਘੱਟ ਆ ਬਾਈ।
ਰੇਟ ਘੱਟ ਆ। ਤੁਸੀਂ SX variant 2019 registered ਵੀ ਤੁਹਾਨੂੰ ਇਸ ਭਾਅ 'ਚ ਜਮਾਂ ਨਹੀਂ ਮਿਲੇਗੀ ਸਨਰੂਫ ਵਾਲੀ।
ਜੇ ਤੁਸੀਂ ਚਿੱਟੇ ਰੰਗ ਦੇ ਵਿੱਚ ਸੇਮ ਕਾਰ ਦੇਖੋਗੇ ਤਾਂ ਤੁਹਾਡਾ ਰੇਟ ਵੀ ਬਹੁਤ ਬਿਲਕੁਲ ਹੋਊਗਾ ਬਾਈ।
ਉਹਦਾ ਰੇਟ 8.5 ਲੱਖ ਰੁਪਇਆ ਹੋਏਗਾ।
ਤੇ 45,000 ਰੁਪਇਆ ਲਿਆ ਡਾਊਨ ਪੇਮੈਂਟ ਦਾ ਜੇ ਤੁਹਾਡੀ ਪ੍ਰੋਫਾਈਲ।
ਚੱਲੀ ਸਿਰਫ 40,000 ਹੈ। ਵਕੀਲ ਦੀ ਕਾਰ ਹੈ ਜੀ, ਐਡਵੋਕੇਟ ਦਾ ਸਟਿੱਕਰ ਉਵੇਂ ਲੱਗਿਆ ਹੋਇਆ। ਮੋਹਾਲੀ ਦਾ ਨੰਬਰ ਹੈ PB 65AX 0990। Record check ਕਰਾ ਕੇ ਗੱਡੀ ਲੈਣ ਆ ਸਕਦਾ ਬੰਦਾ।
ਠੀਕ ਆ ਬਾਈ, ਤੇ ਅੱਗੇ i20 ਖੜੀ ਆ।
i20 ਆ ਗਈ ਜੀ, 2015 ਮਾਡਲ। ਸਪੋਰਟਸ ਵੇਰੀਐਂਟ ਹੈ।
ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਹੈ, ਪੱਕੇ ਮੁਕਤਸਰ ਪੰਜਾਬ ਨੰਬਰ ਦੀ ਕਾਰ ਹੈ, ਨਵੇਂ ਅਲੋਏ ਆ, ਨਵੇਂ ਟਾਇਰ ਹੈ।
ਠੀਕ ਹੈ।
ਬਿਲਕੁਲ ਨਵੀਂ ਦਾ ਮਤਲਬ ਨਵੀਂ। 87,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ। ਰਿਟਨ ਦੇ ਵਿੱਚ ਲਿਖ ਕੇ ਗਾਰੰਟੀ ਦੇਵਾਂਗੇ, 87,000 ਚੱਲੀ ਜੀ।
ਠੀਕ ਹੈ ਵੀਰੇ।
ਏਅਰ ਬੈਗ, ਸਟੀਅਰਿੰਗ ਦੇ ਕੰਟਰੋਲ, ABS, ਬ੍ਰੇਕਾਂ, ਸਾਰੇ ਫੀਚਰ ਇਹ ਚ ਆਏ ਨੇ। ਸਪੋਰਟਸ ਵੇਰੀਐਂਟ ਹੈ ਡੀਜ਼ਲ ਦੇ ਵਿੱਚ।
ਠੀਕ ਹੈ।
ਇਹ ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ, ਇੱਕੋ ਹੀ ਯੈਸ ਨੋ, 4 ਲੱਖ ਤੇ 90,000 ਦੀ ਕਾਰ ਦੇ ਦਿਆਂਗੇ। 4 ਕੁ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ।
90,000 ਡਾਊਨ ਪੇਮੈਂਟ ਤੇ ਗੱਡੀ ਤੁਹਾਡੀ ਹੋਈ।
ਨੋਨ ਐਕਸੀਡੈਂਟਲ ਦੀ ਗਾਰੰਟੀ, ਚੱਲੀ ਦੀ ਗਾਰੰਟੀ।
ਠੀਕ ਆ ਬਾਈ, ਤੇ ਅੱਗੇ ਕ੍ਰਿਸਟਾ ਖੜੀ ਆ।
ਉਸ ਤੋਂ ਬਾਅਦ ਆ ਗਈ ਜੀ ਇਨੋਵਾ ਕ੍ਰਿਸਟਾ।
ਕ੍ਰਿਸਟਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮਿਲਣਗੀਆਂ।
ਪੰਜ ਕ੍ਰਿਸਟਾ ਦਿਖਾਵਾਂਗੇ ਜੀ।
ਐਂਡ ਤੱਕ ਬਣੇ ਰਹੋ ਵੀਡੀਓ।
ਸਾਰਿਆਂ ਨਾਲੋਂ ਤੋਹਫਾ ਕ੍ਰਿਸਟਾ ਜੀ ਇਹ। ਇਹਦੇ ਵਿੱਚ ਖਾਸੀਅਤ ਇਹ ਹੈ, ਮਾਡਲ 2021 ਹੈ। ਚੱਲੀ ਸਿਰਫ 19,000 ਹੈ।
ਸਿਰਫ 19,000।
ਸਿਰਫ 19,000 ਚੱਲੀ ਹੈ। V variant ਦੇ ਵਿੱਚ, ਡੀਜ਼ਲ ਦੇ ਵਿੱਚ।
ਠੀਕ ਹੈ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਓ, ਲੈਦਰ ਦੇ ਸੀਟ ਕਵਰ ਐਕਸਟਰਾ ਚੜੇ ਹੋਏ ਆ ਜੈਡ ਵਾਲੇ। ਬਿਲਕੁਲ ਬ੍ਰਾਂਡ ਨਿਊ ਕਲਰ ਦੀ ਕਾਰ ਆ, ਬਿਲਕੁਲ ਬ੍ਰਾਂਡ ਨਿਊ, ਡਾਟਲੈਸ car, bumper to bumper. Written ਦੇ ਵਿੱਚ ਗਾਰੰਟੀ ਦੇਵਾਂਗੇ ਲਿਖ ਕੇ, 1 ਕਿਲੋਮੀਟਰ ਵੀ ਮੀਟਰ ਬੈਕ ਹੋਵੇ, ਸਿੰਗਲ ਇੰਚ ਵੀ ਕਾਰ ਰੀਪੇਂਟ ਹੋਵੇ।
21 ਮਾਡਲ, 19,000 ਚੱਲੀ।
19,000 ਚੱਲੀ, V variant.
Variant, manual.
Showroom ਦੇ ਵਿੱਚੋਂ ਲੈਣੀ ਹੋਵੇ, ਬੇਸ਼ੱਕ ਆਨਲਾਈਨ ਚੈੱਕ ਕਰ ਲਓ, 29 ਲੱਖ 85,000 ਦੀ ਕਾਰ ਹੈ।
ਠੀਕ ਹੈ।
ਆਪਾਂ ਤੁਹਾਨੂੰ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 21 ਲੱਖ 85,000 ਦੀ।
21 ਲੱਖ 85,000।
ਜਿਹੜਾ ਬੰਦਾ ਘੱਟ ਚੱਲੀ ਕਾਰ ਦਾ ਗਾਹਕ ਹੈਗਾ, ਉਹ ਕੰਟੈਕਟ ਕਰ ਲੇ। ਸਾਰੇ ਕਿਤੇ ਵੀ ਨੇੜੇ ਤੇੜੇ 19,000 ਚੱਲੀ ਚਿੱਟੇ ਰੰਗ ਦੀ ਵੀ ਵੇਰੀਐਂਟ ਕਾਰ ਵਿਕਾਊ ਹੈ ਨਹੀਂ ਜੀ।
ਠੀਕ ਹੈ।
ਸਿੰਗਲ ਹੈਂਡ ਡਰਾਈਵ ਹੈ। ਸਾਰੇ ਟਾਇਰਾਂ ਦੇ ਮਾਰ ਕੇ ਚੈੱਕ ਕਰਵਾ ਕੇ ਦੇਵਾਂਗੇ ਜੀ। ਵੀਰ ਨੂੰ ਕਹੂੰਗਾ ਚੈੱਕ ਕਰਵਾ ਦੇ, 2021 ਦੇ ਹੀ ਹੈ। ਆ ਦੇਖੋ, ਕੱਲੇ ਕੱਲੇ ਟਾਇਰ ਦਾ ਮਾਰਕਾ ਚੈੱਕ ਕਰਵਾ ਦਿਆਂਗੇ ਜੀ। ਆਹ ਲਓ।
ਬਿਲਕੁਲ ਨਾਲ ਦੇ ਟਾਇਰ।
ਨਾਲ ਦੇ ਟਾਇਰ ਹੈ ਪਏ ਵੀ ਰੁਪਈਏ ਦਾ ਰੁਪਈਆ ਹੀ ਹੈ ਜੀ।
ਬਿਲਕੁਲ ਨਵੀਂ ਦਾ ਮਤਲਬ ਨਵੀਂ, ਪਹਿਲਾਂ ਆਓ ਪਹਿਲਾਂ ਪਾਓ।
ਅੱਛਾ ਵੀਰੇ, ਬਿਲਕੁਲ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਲੈ ਕੇ ਆਉਣੀ ਆ?
ਲੋਨ ਦੀ ਗੱਲ ਕਰਾਂਗੇ, ਇਸ ਕਾਰ ਦੇ ਉੱਪਰ ਆਪਾਂ 17 ਕੁ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ, ਤਕਰੀਬਨ 5 ਕੁ ਲੱਖ ਰੁਪਏ ਡੀਪੀ ਨਾਲ ਦੇ ਦਿਆਂਗੇ।
17 4 21, 485 ਰਹਿ ਗਿਆ ਪਿੱਛੇ।
ਹਾਂਜੀ।
4,85,000 ਰੁਪਇਆ ਲਿਆਓ ਬਈ ਡਾਊਨ ਪੇਮੈਂਟ ਦਾ। ਅੱਗੇ ਖੜਾ ਝੋਟਾ, ਦੱਸਿਓ ਵੀਰੇ।
ਇਹ ਆ ਗਿਆ ਜੀ 57 57 ਨੰਬਰ ਪੰਜਾਬ ਦਾ, 2017 ਮਾਡਲ, 4x4, manual gear ਦੇ ਵਿੱਚ, ਪਹਿਲੇ ਨਾਂ ਦਾ, ਨਵੇਂ ਟਾਇਰ ਹੈ, ਸਟਿਪਣੀ ਅਨਯੂਜ਼ ਹੈ, ਕੰਪਨੀ ਰਿਕਾਰਡ ਨਾਲ ਚੱਲਿਆ ਹੋਇਆ, ਨੌਨ ਐਕਸੀਡੈਂਟਲ ਦੀ ਗਾਰੰਟੀ ਹੈ, ਆਲ ਓਰੀਜਨਲ ਦੀ ਗਾਰੰਟੀ ਹੈ।
ਜੀ, 4x4, ਠੀਕ ਹੈ ਜੀ। ਠੀਕ ਹੈ। ਆਹ ਸ਼ੀਸ਼ੇ ਸਾਨੀ ਦਿਖਾ ਦੀ ਬਾਈ, ਗੱਡੀ ਲੌਕ ਆ, ਦੱਸਿਓ।
2017 ਮਾਡਲ ਹੈ, ਪਹਿਲੇ ਨਾਂ ਤੇ ਹੈ, 4x4 ਹੈ, ਯੈਸ ਨੋ ਵਾਲਾ ਪ੍ਰਾਈਸ ਹੈ ਜੀ 21 ਲੱਖ ਤੇ 50,000 ਰੁਪਿਆ।
ਮੈਨੂਅਲ, ਠੀਕ ਹੈ।
17 18 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਵਾ ਦਿਆਂਗੇ ਫਾਰਚੂਨਰ ਦੇ ਉੱਪਰ।
ਠੀਕ ਹੈ।
ਵੀਆਈਪੀ ਨੰਬਰ ਨਾਲ ਹੈ ਜੀ 57 57।
ਠੀਕ ਹੈ।
ਲੋਕਾਂ ਵਾਸਤੇ ਬੇਸ਼ੱਕ ਵੈਲਿਊ ਹੈਗੀ ਹੈ ਜਾਂ ਹੈ ਨਹੀਂ, ਨਾ ਅਸੀਂ ਪੈਸੇ ਐਕਸਟਰਾ ਲੈਣੇ ਆ ਨਾ ਅਸੀਂ ਦਿੱਤੇ ਆ, ਜਿਵੇਂ ਨੰਬਰ ਆਇਆ ਉਵੇਂ ਹੀ ਆਪਾਂ ਦੇ ਦੇਣਾ। 21 ਲੱਖ 50 ਹਜ਼ਾਰ ਚ ਦੇ ਦਿਆਂਗੇ, 18 ਕੁ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਕਾਰ ਦਾ।
17 18 ਦਾ 3.5 ਲੱਖ ਰਹਿ।
ਤਕਰੀਬਨ 3.5 ਲੱਖ ਰੁਪਏ ਡੀਪੀ ਨਾਲ ਕਾਰ ਦੇ ਦਿਆਂਗੇ, ਪਰ ਲੋਨ ਉਸੇ ਬੰਦੇ ਨੂੰ ਹੋਊਗਾ ਨਾ ਜਿਹਦੀ ਐਲੀਜੀਬਿਲਟੀ ਬਣਦੀ ਹੈ ਅੰਨੇ ਲੋਨ ਦੀ।
ਹਾਂ, ਜਿਹਦੀ ਐਲੀਜੀਬਿਲਟੀ ਬਣਦੀ ਆ, ਪ੍ਰੋਫਾਈਲ ਬੈਸਟ ਆ, ਜਿਹਦੀ ਸਿਬਲ ਸਕੋਰ ਚੰਗਾ ਤੇ ਬੈਂਕ ਦੇ ਵਿੱਚ ਲੈਣ ਦੇਣ ਚੰਗਾ।
ਹਾਂਜੀ, ਸਾਰ ਸਿਬਲ ਸਕੋਰ ਚੰਗਾ ਤੇ ਇਨਕਮ ਵੀ ਹੈਗੀ ਹੈ।
ਹਾਂ, ਸਾਰਾ ਕੁਝ ਦੇਖਿਆ ਜਾਊ ਬਈ, ਜੇ ਬੈਂਕ ਨੇ ਲੋਨ ਦੇਣਾ ਤਾਂ ਕੁਝ ਦੇਖ ਕੇ ਦੇਣਾ।
ਹਾਂਜੀ,
ਤੇ ਅੱਗੇ ਬਾਈ ਵਰਨਾ, ਜਮਾ ਹੀ ਨਹੀਂ ਸਰਨਾ ਜੀ।
ਉਸ ਤੋਂ ਬਾਅਦ ਆ ਗਈ ਜੀ ਵਰਨਾ। ਵਰਨਾ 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 ਬਿਨਾ ਜਮਾ ਹੀ ਨਹੀਂ ਸਰਨਾ। 2023 ਮਾਡਲ, ਪੈਟਰੋਲ ਵੇਰੀਐਂਟ ਦੇ ਵਿੱਚ, 35,000 ਚੱਲੀ ਕਾਰ, 2023 SX variant ਦੇ ਵਿੱਚ ਕਾਰ ਹੈ ਜੀ।
ਠੀਕ ਹੈ। ਠੀਕ ਹੈ।
ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ ਕਾਰ ਮਿਲੂਗੀ 15 ਤੋਂ 15.5 ਲੱਖ ਰੁਪਏ ਦੀ। ਆਪਾਂ ਕਾਰ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 10 ਲੱਖ ਤੇ 50,000 ਰੁਪਏ ਦੀ।
10,50,000 ਦੀ ਗੱਡੀ ਮਿਲ ਜੂ ਬਾਈ। ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ।
ਸੀਟ ਕਵਰ ਨਵੇਂ, ਮੈਟਿੰਗ ਨਵੀਂ, ਆਲ ਓਰੀਜਨਲ ਦੀ ਗਾਰੰਟੀ, ਸਨ ਰੂਫ, SX petrol variant ਦੇ ਵਿੱਚ ਕਾਰ ਹੈ ਜੀ।
ਹਾਂ, ਠੀਕ ਹੈ,
ਪੁਸ਼ ਬਟਨ ਸਟਾਰਟ ਹੈ, ਕਰੂਜ਼ ਕੰਟਰੋਲ, ਸਟੀਅਰਿੰਗ ਕੰਟਰੋਲ, ਸਾਰੇ ਫੀਚਰ ਆ ਜਾਂਦੇ ਆ।
ਸਾਰਾ ਕੁਝ ਹੀ ਆ A to Z।
Stepney unused ਆ, ਨਾਲ ਦੇ ਟਾਇਰ ਆ, ਚੈੱਕ ਕਰ ਲਓ ਜੀ।
10.5 ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਇਹਦੀ 1.5 ਲੱਖ,
ਨਾ ਜੀ, 50,000 ਡੀਪੀ ਨਾਲ ਹੀ ਦੇ ਦਿਆਂਗੇ।
ਸਿਰਫ 50,000।
10 ਲੱਖ ਰੁਪਏ ਤੱਕ ਦਾ ਲੋਨ ਆਪਾਂ ਪਟਾਕੇ ਦੇ ਕਾਰ ਦੇ ਉੱਪਰ ਕਰਾ ਦਿਆਂਗੇ। ਜੇ ਮੇਰੇ ਭਰਾ ਦੀ ਸਿਬਲ ਸਕੋਰ ਜ਼ਿਆਦਾ ਵਧੀਆ ਹੈ, ਐਲੀਜੀਬਿਲਟੀ ਬਣਦੀ ਹੈ, 100% ਲੋਨ ਵੀ ਕਰਾ ਦਿਆਂਗੇ।
10.5 ਦਾ ਵੀ ਲੋਨ ਹੋ ਜਾਊਗਾ।
100% ਹੀ ਲੋਨ ਕਰਵਾ ਦਿਆਂਗੇ।
ਆਧਾਰ ਕਾਰਡ, ਪੈਨ ਕਾਰਡ ਹੀ ਲਿਆਓ ਫਿਰ ਤਾਂ ਚਾਹੇ। ਤੇ ਇੱਧਰ ਬਾਈ ਫੇਰ ਕ੍ਰਿਸਟਾ ਖੜੀ ਆ।
ਹਾਂਜੀ, ਫੇਰ ਆ ਗਈ ਕ੍ਰਿਸਟਾ, 2018, ਰਜਿਸਟਰਡ 19, 32 32 ਨੰਬਰ ਦੀ ਕਾਰ, 20 ਵੇਰੀਐਂਟ ਦੇ ਵਿੱਚ ਕਾਰ ਹੈ ਵੀ।
ਠੀਕ ਹੈ,
ਸਾਰੀ ਓਰੀਜਨਲ ਆ, 62,000 ਕਿਲੋਮੀਟਰ ਚੱਲੀ ਹੈ ਕੰਪਨੀ ਰਿਕਾਰਡ ਨਾਲ, ਪਹਿਲੇ ਨਾਂ ਤੇ ਆ, ਫੁੱਲ ਇੰਸ਼ੋਰੈਂਸ ਕਾਰ ਦਾ,
ਠੀਕ ਹੈ ਵੀਰੇ। ਠੀਕ ਹੈ। ਲਓ ਜੀ, ਕਰੋ ਚੈੱਕ ਕੰਡੀਸ਼ਨ, ਇਹ ਵੀ ਨਵੀਂ ਆ ਜਮਾ। ਤੇ
ਜਮਾਂ ਨਵੀਂ ਹੈ, ਆਲ ਓਰੀਜਨਲ, ਨੋਨ ਐਕਸੀਡੈਂਟਲ, ਪਹਿਲੇ ਨਾਂ ਤੇ ਕੰਪਨੀ ਰਿਕਾਰਡ ਨਾਲ ਚੱਲੀ ਕਾਰ ਦੀ ਇਹਦੀ ਵੀ ਗਾਰੰਟੀ ਰਿਟਨ ਤੇ ਲਿਖ ਕੇ ਦੇਵਾਂਗੇ।
ਠੀਕ ਆ ਬਾਈ।
ਇਹ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 15 ਲੱਖ ਤੇ 80,000 ਰੁਪਏ ਦੀ।
15,80,000 ਦੀ ਗੱਡੀ ਮਿਲ ਜੂ, 12-13 ਲੱਖ ਦਾ ਲੋਨ ਵੀ ਹੋ ਜੂਗਾ।
ਆਰਾਮ ਨਾਲ 12-13 ਲੱਖ ਦਾ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਠੀਕ ਆ ਵੀਰੇ। ਫੇਰ ਅੱਗੇ
ਉਸ ਤੋਂ ਬਾਅਦ ਫਿਰ ਸਾਡੀ ਦੁਕਾਨ ਤੇ ਆਈ ਕ੍ਰਿਸਟਾ। ਇਹਦੇ ਵਿੱਚ ਇਹ ਖਾਸੀਅਤ ਹੈ, 2.8 ਜੀ ਆਟੋ ਹੈ, ਇਹ ਆਟੋ ਗੇਅਰ ਦੇ ਵਿੱਚ ਕਾਰ ਹੈ, ਡਾਕਟਰ ਡਰਿਵਨ ਹੈ ਜੀ।
ਜੀ ਆਟੋ, ਠੀਕ ਹੈ ਜੀ,
ਨੰਬਰ ਇਹਦਾ ਵੀ ਬਹੁਤ ਸੋਹਣਾ ਕਾਰ ਦਾ, ਚੱਲੀ ਹੋਈ ਹੈ ਸਿਰਫ 60,000 ਕਿਲੋਮੀਟਰ।
ਠੀਕ ਹੈ।
60,000 ਚੱਲੀ ਕਾਰ ਬਾਈ।
ਆਟੋ ਗੇਅਰ ਦੇ ਵਿੱਚ ਕਾਰ ਤੁਹਾਨੂੰ ਬਹੁਤ ਘੱਟ ਵਿਕਾਊ ਮਿਲੂਗੀ ਜੀ ਇਸ ਬਜਟ ਦੇ ਵਿੱਚ।
ਜੀ, ਠੀਕ ਹੈ।
ਪਹਿਲੇ ਨਾਂ ਤੇ ਹੈ, ਦਸੰਬਰ ਮਹੀਨੇ ਦੀ ਕਾਰ ਹੈ, ਜੀ ਆਟੋ ਹੈ, ਸਟੀਅਰਿੰਗ ਤੇ ਬਟਨ, ਟੱਚ ਪੈਨਲ, ਸਾਰਾ ਕੁਝ ਵਰਕਿੰਗ ਚ ਹੈ, ਬੈਕ ਕੈਮਰਾ ਲੱਗਿਆ ਹੋਇਆ ਹੈ, ਆਟੋ ਫੋਲਡੇਬਲ ਮਿਰਰ ਇਹਦੇ ਵਿੱਚ ਵੀ ਹੈਗੇ ਆ।
ਠੀਕ ਹੈ।
ਨਵੇਂ ਟਾਇਰ ਆ, ਸਟਿੱਪਨੀ ਅਨਯੂਜ਼ ਹੈ, ਬੰਪਰ ਟੂ ਬੰਪਰ ਰਿਟਨ ਦੇ ਵਿੱਚ ਗਾਰੰਟੀ ਹੋਊਗੀ, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਕਿਤੋਂ ਕਾਰ।
ਰੇਟ ਕੀ?
ਕੋਈ ਵੀ ਭਰਾ ਮੇਰਾ ਨੰਬਰ ਚੈੱਕ ਕਰਾ ਗੱਡੀ ਲੈਣ ਆ ਸਕਦਾ। ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 14 ਲੱਖ ਤੇ 65,000 ਰੁਪਏ ਦੀ।
14 ਲੱਖ 65,000।
ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ। 12 ਲੱਖ ਰੁਪਏ ਤੱਕ ਦਾ ਆਪਾਂ ਕੋਸ਼ਿਸ਼ ਕਰਕੇ ਬੈਂਕ ਤੋਂ ਕਰਵਾ ਦਿਆਂਗੇ ਇਸ ਕਾਰ ਦੇ ਉੱਪਰ ਲੋਨ।
2 ਲੱਖ 65,000 ਲੈ ਕੇ ਆਉਣਾ।
2 ਲੱਖ 65,000 ਰੁਪਏ ਲਿਆਓ ਤੇ ਕਾਰ ਲੈ ਜਾਓ।
ਆ ਜਾਓ ਵੀ।
ਬੰਪਰ ਟੂ ਬੰਪਰ ਅਨਟੱਚ।
ਤੇ ਅੱਗੇ ਵੀ ਬੰਪਰ ਟੂ ਬੰਪਰ ਅਨਟੱਚ ਹੀ ਖੜੀ ਹੈ, ਪਰ ਗੱਡੀ ਥੋੜੀ ਛੋਟੀ ਆ, ਬਜਟ ਵੀ ਘੱਟ ਹੈ।
5000 ਕਿਲੋਮੀਟਰ ਚੱਲੀ ਆਲਟੋ VXI, ਦਸੰਬਰ 2022।
ਦਸੰਬਰ 2022।
5000 ਹੀ ਚੱਲੀ ਹੈ, ਪਹਿਲੇ ਨਾਂ ਤੇ ਹੈ ਕਾਰ।
ਠੀਕ ਹੈ।
ਹਾਂਜੀ, ਕਿਸੇ ਨੂੰ ਦਾਜ ਚ ਮਿਲੀ ਵੀ ਕਾਰ ਹੈ, ਹਰ ਚੀਜ਼ ਵਰਕਿੰਗ ਦੇ ਵਿੱਚ ਆ, ਡਬਲ ਏਅਰ ਬੈਗ, ABS ਬ੍ਰੇਕਾਂ, ਬਲੂਟੁੱਥ ਕਨੈਕਟੀਵਿਟੀ, ਕੰਪਨੀ ਦਾ ਮਿਊਜ਼ਿਕ ਸਿਸਟਮ। ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇਵਾਂਗੇ ਜੀ 3 ਲੱਖ ਤੇ 90,000 ਰੁਪਏ ਦੀ।
3 ਲੱਖ 90,000 ਦੀ ਕਾਰ ਮਿਲ ਜੂ। ਕਈ ਬਾਈ ਇਹ ਸੋਚ ਲੈਂਦੇ ਨੇ ਨਾ, 5000 ਚੱਲੀ ਆ ਬਾਈ, ਵੇਚ ਕਾਹਤੋਂ ਰਿਹਾ, ਕੋਈ ਨੁਕਸ ਤਾਂ ਨਹੀਂ?
ਕੋਈ ਨੁਕਸ ਹੋਇਆ, ਕਿਤੋਂ ਪੇਂਟ ਹੋਇਆ ਤਾਂ ਗਾਰੰਟੀ ਹੋਊਗੀ ਆਪਣੀ।
ਬਹੁਤ ਸਾਰੇ ਰੀਜਨ ਹੋ ਜਾਂਦੇ ਨੇ, ਜਿੱਦਾਂ ਕਿ ਇਹ ਕਾਰ ਸਹੁਰਿਆਂ ਤੋਂ ਵੱਲੋਂ ਸੇਵਾ ਕਰਾਈ ਗਈ ਸੀ ਨਾ, ਅਗਲੇ ਨੂੰ ਵੱਡੀ ਲੈਣੀ ਸੀ ਕੋਈ ਗੱਡੀ ਤਾਂ ਅਗਲਾ ਸੇਲ ਲਈ ਲਾਤੀ, ਅਗਲਾ ਵੱਡੀ ਲੈ ਲੂਗਾ ਹਨਾ।
ਲੋਨ ਦੀ ਗੱਲ ਕਰਾਂਗੇ, 100% ਤੱਕ ਲੋਨ ਹੋ ਜੂ ਕਾਰ ਦੇ ਉੱਪਰ।
390 ਦੇ ਹੀ?
ਸਾਰਾ ਲੋਨ ਹੋ ਜੂ, ਪਰ ਜੇ ਗੱਡੀ ਬੁੱਕ ਕਰਾਉਣੀ ਹੈ ਤਾਂ ਟੋਕਨ ਮਨੀ ਤੋਂ ਬਿਨਾ ਗੱਡੀ ਬੁੱਕ ਨਹੀਂ ਹੋਏਗੀ।
ਬਿਲਕੁਲ ਠੀਕ ਹੈ ਵੀਰੇ, ਆ ਜਾਓ ਅੱਗੇ। ਅੱਗੇ ਫੇਰ ਕ੍ਰਿਸਟਾ ਦਿਖਾਉਣੇ ਤੁਹਾਨੂੰ।
ਅੱਗੇ ਆ ਗਈ 0072 ਨੰਬਰ ਦੀ, ਇਹ ਵੀ ਤੋਹਫਾ ਕ੍ਰਿਸਟਾ, 2019 ਮਾਡਲ, ਸਿਰਫ ਚੱਲੀ ਹੈ 36,000 ਕਿਲੋਮੀਟਰ।
ਸਿਰਫ 36,000, ਕੀ ਬਾਤ ਹੈ।
18 ਲੱਖ 75,000 ਰੁਪਏ ਦੀ ਕਾਰ ਮਿਲੂਗੀ ਜੀ। ਬੰਪਰ ਟੂ ਬੰਪਰ ਅਨਟੱਚ ਦੇ ਇਹਦੀ ਵੀ ਗਾਰੰਟੀ ਹੈ, 20 ਵੇਰੀਐਂਟ ਹੈ, ਟਾਇਰ ਟੱਪਾ ਇਹਦਾ ਵੀ ਨਾਲ ਦਾ ਹੈ। 15 ਕੁ ਲੱਖ ਰੁਪਏ ਤੱਕ ਦਾ ਕੋਸ਼ਿਸ਼ ਕਰਕੇ ਗੱਡੀ ਦੇ ਉੱਪਰ ਆਪਾਂ ਕਰਾ ਦਿਆਂਗੇ ਲੋਨ।
ਪਿੱਛੇ ਕੀ ਰਹਿ ਗਿਆ ਫਿਰ ਡਾਊਨ ਪੇਮੈਂਟ? 375?
375।
375 ਦੀ ਬਾਈ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਜੂ ਕਾਰ ਦੇ ਉੱਤੇ। ਤੇ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਜਮਾਂ ਨਵੀਂ ਹੈ, ਕੈਪਟਨ ਸੀਟ ਵਾਲੀ ਕਾਰ ਹੈ। ਲਓ ਜੀ, ਅੱਗੇ ਖੜੀ ਆ ਬਾਈ ਜੀ ਥਾਰ।
ਥਾਰ 2023 ਮਾਡਲ, ਪਹਿਲੇ ਨਾਂ ਤੇ, ਫੁੱਲ ਬੀਮਾ।
ਸਣੀ ਵੀਰੇ, ਕਾਫੀ ਗੱਡੀਆਂ ਦੇ ਨੰਬਰ ਪੇਡ ਵਾਲੇ ਹੋ ਗਏ ਹਨਾ?
ਹਾਂਜੀ, ਨੰਬਰ ਸਾਰੇ ਲੋਕ ਕਮੈਂਟ ਕਰਨਗੇ ਵੀ ਇਹ ਕਿਹੜਾ ਪੇਡ ਨੰਬਰ ਹੋਇਆ। ਗੱਲ ਇਹ ਪੇਡ ਹੋਵੇ ਨਾ ਹੋਵੇ, ਆਪਾਂ ਤਾਂ ਨਾ ਤਾਂ ਕੋਈ ਐਕਸਟਰਾ ਪੇਮੈਂਟ ਲੈਣੀ ਹੈ ਕੋਈ, ਨਾ ਆਪਾਂ ਪੈਸੇ ਦਿੱਤੇ ਆ, ਨੰਬਰ ਸਾਰੇ ਸੋਹਣੇ ਆ।
ਨੰਬਰ ਪੇਡ ਹੀ।
ਆਪਾਂ ਐਜ਼ it is ਹੀ ਦੇਣੇ ਆ, ਨਾ ਆਪਾਂ ਵੇਚਣੇ ਆ। ਆਪਾਂ ਨੂੰ ਫ੍ਰੀ ਆਇਆ, ਫ੍ਰੀ ਦੇਣੇ ਆ, ਪਰ ਜਿਹਨੇ ਲੈਣਾ ਹੋਵੇ ਉਹਨੂੰ ਮੁੱਲ ਮਿਲੂਗਾ।
ਹਾਂ, ਜਿਹਨੇ ਨਵਾਂ ਲਵਾਉਣਾ ਹੁਣ ਨਵੀਂ ਗੱਡੀ ਲੈ ਕੇ ਉਹਨੂੰ ਮੁੱਲ ਲੈਣਾ ਪਊ ਬਾਈ, ਤੁਹਾਨੂੰ ਫ੍ਰੀ 'ਚ ਮਿਲ ਜੂ।
ਉਹਨੂੰ ਮੁੱਲ
ਦੱਸਿਓ ਇਹਦੀ ਡਿਟੇਲ।
2023 ਮਾਡਲ ਹੈ, 19,000 ਚੱਲੀ ਹੈ।
ਠੀਕ ਹੈ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ।
ਠੀਕ ਹੈ।
ਸਿੰਗਲ ਸਕ੍ਰੈਚ ਵੀ ਹੈ ਨਹੀਂ ਸਾਰੀ ਬਾਡੀ ਦੇ ਉੱਪਰ।
4x2?
4x2 manual gear ਦੇ ਵਿੱਚ ਕਾਰ ਹੈ।
ਠੀਕ ਹੈ।
ਇਹ ਆਪਾਂ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਜੀ 13 ਲੱਖ ਤੇ 40,000 ਰੁਪਏ ਦੀ।
13 ਲੱਖ 40 ਹਜ਼ਾਰ।
13.40 ਦੀ ਕਾਰ ਦੇ ਦਿਆਂਗੇ, 11 ਲੱਖ ਰੁਪਏ ਦਾ ਕਰਾ ਦਿਆਂਗੇ ਕਾਰ ਦੇ ਉੱਪਰ ਆਪਾਂ ਲੋਨ।
240 ਲੈ ਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ ਬਾਈ ਜੀ।
ਲੋਨ।
ਤੇ ਅੱਗੇ ਗ੍ਰੇ ਕਲਰ ਦੇ ਵਿੱਚ ਗੱਡੀ ਖੜੀ ਹੈ, ਔਰਾ।
ਔਰਾ ਖੜੀ ਹੈ ਜੀ, ਟੌਪ ਐਂਡ ਮਾਡਲ, 2022 ਮਾਡਲ।
ਠੀਕ ਹੈ।
22/8/22, push button start, top variant ਦੇ ਵਿੱਚ ਪਿਓਰ ਪੈਟਰੋਲ ਕਾਰ ਹੈ।
ਠੀਕ ਹੈ।
Bumper to bumper all original ਹੈ। ਰੇਟ ਦੀ ਗੱਲ ਕਰਾਂਗੇ ਕਾਰ ਦੇ ਨੇ ਇੱਕੋ ਗੱਲ ਰੇਟ ਦੇ ਵਿੱਚ।
ਠੀਕ ਹੈ ਵੀਰੇ, ਕੀ ਰੇਟ ਹੈ ਇਹਦਾ?
ਪੁਸ਼ ਬਟਨ ਸਟਾਰਟ ਕਾਰ ਦੇ ਦਿਆਂਗੇ ਇੱਕੋ ਰੇਟ ਯੈਸ ਨੋ ਚ 6 ਲੱਖ ਤੇ 25,000 ਰੁਪਏ ਦੀ।
6 ਲੱਖ 25 ਹਜ਼ਾਰ ਦੀ।
ਬੰਦੇ ਦੀ ਕੈਪੇਬਿਲਿਟੀ ਬਣਦੀ ਹੋਵੇ, ਐਲੀਜੀਬਿਲਟੀ, 100% ਲੋਨ ਹੀ ਇਹਤੇ ਕਰਾ ਦਿਆਂਗੇ।
ਲਓ ਜੀ, ਇਹ ਵੀ ਆਧਾਰ ਕਾਰਡ ਤੇ ਪੈਨ ਕਾਰਡ ਵਾਲੀ ਇਹ ਕਾਰ ਸਮਝ ਲਓ। ਤੇ ਅੱਗੇ ਬਾਈ ਆਟੋਮੈਟਿਕ ਕਾਰ
ਆਟੋ ਗੇਅਰ ਦੇ ਵਿੱਚ ਆ ਗਈ ਸੈਂਟਰੋ। ਛੋਟੀ ਕਾਰ ਹੈ, ਚੱਲੀ ਸਿਰਫ 15,000 ਹੈ। ਬੰਪਰ ਟੂ ਬੰਪਰ ਅਨਟੱਚ the guarantee ਹੈ, ਸਪੋਰਟਸ ਦੇ ਵਿੱਚ ਆਟੋ ਹੈ।
ਮਾਡਲ ਕਿਹੜਾ ਇਹ?
2021 ਦਸੰਬਰ ਦਾ।
21 ਦਸੰਬਰ, ਆਟੋਮੈਟਿਕ ਪੈਟਰੋਲ ਦੀ ਕਾਰ ਸੈਂਟਰੋ। ਲਓ ਜੀ, ਕੰਡੀਸ਼ਨ ਅੰਦਰੋਂ ਵੀ ਚੈੱਕ ਕਰ ਲਓ, ਘੈਂਟ ਗੱਡੀ ਹੈ ਇਹ ਵੀ। ਘੱਟ ਬਜਟ ਦੇ ਵਿੱਚ ਆਟੋਮੈਟਿਕ ਜਿਹਨੇ ਲੈਣੀ ਹੈ, ਨਵੀਂ ਕਾਰ ਹੈ।
ਸਮਾਰਟ ਆਟੋ ਦੇ ਵਿੱਚ ਹੈ, 5 ਲੱਖ 40 ਹਜ਼ਾਰ ਰੇਟ ਹੈ, 4 ਕੁ ਲੱਖ ਰੁਪਏ ਦਾ ਇਸ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਾ ਦਿਆਂਗੇ ਲੋਨ।
1 ਲੱਖ 40 ਹਜ਼ਾਰ ਲੈ ਆਓ ਤੇ ਗੱਡੀ ਲੈ ਕੇ ਜਾਓ। ਅੱਗੇ ਆ ਗਈ ਬਾਈ ਜੀ ਸਨਰੂਫ ਵਾਲੀ ਸੈਲਟੋਸ।
ਸੈਲਟੋਸ 2022 ਰਜਿਸਟਰਡ 23, 47,000 ਚੱਲੀ।
ਠੀਕ ਹੈ।
ਸੈਕੰਡ ਓਨਰ ਹੈ, ਫੁੱਲ ਇੰਸ਼ੋਰਡ ਹੈ ਕਾਰ ਦਾ, ਯੋਕੋਹਾਮਾ ਦੇ ਨਵੇਂ ਟਾਇਰ ਹੈ।
ਠੀਕ ਹੈ ਵੀਰੇ।
ਬੰਪਰ ਟੂ ਬੰਪਰ ਅਨਟੱਚ ਦੀ HTX ਹੈ ਜੀ।
ਵੇਰੀਐਂਟ ਕਿਹੜਾ ਆ ਗਿਆ ਇਹਦਾ? HTX, ਠੀਕ ਹੈ। ਸਨਰੂਫ ਵਾਲੀ ਕਾਰ ਹੈ।
ਸਨਰੂਫ ਵਾਲੀ ਕਾਰ ਹੈ, ਪੁਸ਼ ਬਟਨ ਸਟਾਰਟ, ਨੈਵੀਗੇਸ਼ਨ ਸਾਰੇ ਫੀਚਰ ਚ ਆ ਜਾਂਦੇ, ਚੱਲੀ 47,000 ਹੈ।
ਕਰੋ ਵੀ ਚੈੱਕ। ਇਹਦਾ ਰੇਟ?
ਇਹ ਰੇਟ ਯੈਸ ਨੋ ਵਾਲਾ ਇੱਕੋ ਰੇਟ ਹੀ ਹੈ ਯੈਸ ਨੋ ਵਾਲਾ, 13 ਲੱਖ 50 ਹਜ਼ਾਰ ਦੀ ਕਾਰ ਦੇ ਦਿਆਂਗੇ, 12 ਤੋਂ 12.5 ਲੱਖ ਰੁਪਏ ਦਾ ਗੱਡੀ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ ਵੀਰੇ। ਤੇ ਅੱਗੇ ਆ ਗਈ i20।
i20 ਆਸਤਾ ਆਪਸ਼ਨਲ ਹੈ ਜੀ। ਪ੍ਰੋਜੈਕਟਰ ਲਾਈਟਾਂ, diamond cut alloy wheel, push button start, petrol variant ਦੇ ਵਿੱਚ ਕਾਰ ਹੈ, ਚੱਲੀ ਹੋਈ ਹੈ ਸਿਰਫ 21,000 ਕਿਲੋਮੀਟਰ।
21,000 ਜਸਟ ਚੱਲੀ ਆ ਬਈ, ਬਹੁਤ ਨਵੀਂ ਕਾਰ ਹੈ। ਕਰੋ ਚੈੱਕ। ਤੇ ਇਹਦਾ ਰੇਟ?
ਇਹ ਕਾਰ ਆਪਾਂ ਦੇ ਦਿਆਂਗੇ ਇੱਕੋ ਯੈਸ ਨੋ ਦੇ ਵਿੱਚ 6 ਲੱਖ ਤੇ 90,000 ਰੁਪਏ ਦੀ।
6 ਲੱਖ 90 ਹਜ਼ਾਰ ਦੀ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਇਹ ਤਕਰੀਬਨ ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ ਨਾਲ ਆਪਾਂ ਕਾਰ ਦੇ ਦਿਆਂਗੇ।
ਠੀਕ ਹੈ ਵੀਰੇ। ਲਓ ਜੀ, ਅੱਗੇ ਆ ਗਈ ਵਰਨਾ ਕਾਰ, ਦੱਸਿਓ ਵੀਰੇ।
ਵਰਨਾ 2021 ਮਾਡਲ, ਡੀਜ਼ਲ। ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, 65,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਨਵੇਂ ਯੋਕੋਹਾਮਾ ਦੇ ਟਾਇਰ ਆ, ਸਟਿੱਪਣੀ ਅਨਯੂਜ਼ ਆ। ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਰਿਟਨ ਚ ਲਿਖ ਕੇ ਦੇਵਾਂਗੇ ਜੀ।
ਠੀਕ ਹੈ। ਤੇ ਰੇਟ ਕੀ ਹੈ ਗੱਡੀ ਦਾ?
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 11 ਲੱਖ ਤੇ 40,000 ਰੁਪਏ ਦੀ।
11 ਲੱਖ 40 ਹਜ਼ਾਰ ਦੀ।
ਲੋਨ ਕਰਾ ਦਿਆਂਗੇ 10 ਤੋਂ 10.5 ਲੱਖ ਰੁਪਏ ਦਾ।
ਮਤਲਬ 90,000 ਚ ਵੀ ਸਰ ਸਕਦਾ ਤੇ 140 ਵੀ ਲਿਆਉਣਾ
140 ਵੀ ਲਿਆਉਣਾ ਪੈਸੇ ਦਾ, ਪਰ ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਲੋਨ ਦੀ। ਲੋਨ ਆਪਾਂ ਕਰਾ ਦਿਆਂਗੇ, ਹੋ ਸਕਦਾ 50,000 ਨਾਲ ਹੀ ਕਰਾ ਦਈਏ ਲੋਨ।
ਠੀਕ ਆ ਵੀਰੇ। ਤੇ ਅੱਗੇ ਆ ਗਈ ਸਿਆਜ।
ਸਿਆਜ਼ 2017 ZE plus ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
ਚੱਲੀ ਹੋਈ ਹੈ 85,000।
85,000।
ਆਲ ਓਰੀਜਨਲ, ਇਹਦੀ ਵੀ ਗਾਰੰਟੀ ਹੈ, ਨੋਨ ਐਕਸੀਡੈਂਟਲ ਹੈ, ਕੰਪਨੀ ਰਿਕਾਰਡ ਨਾਲ ਚੱਲੀ ਵੀ ਹੈ। ਯੈਸ ਨੋ ਵਾਲਾ ਪ੍ਰਾਈਸ ਹੈ 6 ਲੱਖ ਰੁਪਈਆ।
6 ਲੱਖ ਦੇ ਵਿੱਚ ਬਾਈ ਜੀ ਸਾਰਿਆਂ ਨਾਲੋਂ ਟੌਪ ਮਾਡਲ ਡੀਜ਼ਲ ਦੀ ਸਿਆਜ ਦੇਣ ਲੱਗਿਆ ਤੁਹਾਨੂੰ, ਪੁਸ਼ ਬਟਨ ਸਟਾਰਟ ਵਾਲੀ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਹੀ ਆ ਗਿਆ। ਤੇ ਇਹਦੇ ਲਈ ਡਾਊਨ ਪੇਮੈਂਟ?
ਮੰਨ ਕੇ ਚਲੋ ਇਹ ਤੇ ਲੋਨ ਹੋ ਜਾਊਗਾ ਜੀ 5 ਲੱਖ ਰੁਪਏ ਦੇ ਘਰਾਂ 'ਚ, ਲੱਖ ਰੁਪਈਆ ਲਿਆਉਣਾ ਪਊਗਾ।
ਲੱਖ ਕੁ ਰੁਪਈਆ ਡਾਊਨ ਪੇਮੈਂਟ ਲੈ ਆਓ, ਬਾਕੀ ਲੋਨ ਹੋ ਜੂ। ਬਾਈ ਤਾਜੀ ਤਾਜੀ ਆਈ ਆ ਅਰਬਨ ਕਰੂਜ਼ਰ, ਬਰੀਜਾ ਦੀ ਭੈਣ, ਧੋਤੀ ਵੀ ਨਹੀਂ ਹੈਗੀ। ਆ ਦਾਗ ਜੇ ਤੁਹਾਨੂੰ ਦਿਖਦੇ ਹੋਣਗੇ, ਉਦਾਂ ਹੀ ਤੁਹਾਨੂੰ ਦਿਖਾ ਰਹੇ ਆ।
22 12 21। ਪ੍ਰੀਮੀਅਮ ਗ੍ਰੇਡ ਹੈ ਜੀ।
ਠੀਕ ਹੈ।
ਪ੍ਰੀਮੀਅਮ ਗ੍ਰੇਡ ਆ ਜਾਂਦਾ ਇਹ ਚ, top end model.
Top model ਸਾਰਾ ਤੋਂ, ਠੀਕ ਹੈ।
ਬੰਪਰ ਟੂ ਬੰਪਰ ਅਨਟੱਚ ਹੈ। ਆਹ ਸਟਿੱਕਰ ਲਿਆ ਕੇ ਵੀਰ ਦਿਖਾਈਆਂ, ਕੰਪਨੀ ਦਾ ਸਟਿੱਕਰ ਉਵੇਂ ਦਾ ਉਵੇਂ ਲੱਗਿਆ ਹੋਇਆ।
ਹਾਂ, ਸ਼ੀਸ਼ੇ ਤੋਂ ਸਟਿੱਕਰ ਵੀ ਨਹੀਂ ਲਿਆ।
ਸ਼ੀਸ਼ੇ ਦਾ ਸਟਿੱਕਰ ਵੀ ਨਹੀਂ ਲਿਆ। ਨਵੇਂ ਸੀਟ ਕਵਰ ਹੈ, ਡਾਇਮੰਡ ਕੱਟ ਅਲੋਏ ਵੀਲ ਹੈ। ਚੱਲੀ ਦੀ ਗੱਲ ਕਰਾਂਗੇ, ਚੱਲੀ ਹੋਈ ਹੈ ਸਿਰਫ 23,000 ਕਿਲੋਮੀਟਰ। ਟੌਪ ਐਂਡ ਵੇਰੀਐਂਟ ਆ ਗਿਆ ਇਹ ਚ, ਆਟੋ ਫੋਲਡੇਬਲ ਮਿਰਰ ਆ ਜਾਂਦੀ ਇਹਦੇ ਚ, cruise control, wireless charger, auto headlights, auto rear ਤੇ ਫਰੰਟ ਵਾਈਪਰਸ, ਆਟੋ ਹੀ ਸ਼ੀਸ਼ਾ, ਬੈਕ ਵਿਊ, ਸਾਰੇ ਫੀਚਰ ਇਹ ਚ ਆ ਜਾਂਦੇ। ਟੌਪ ਐਂਡ ਵੇਰੀਐਂਟ ਹੈ।
ਦੇਖਣ ਨੂੰ ਬਰੀਜਾ ਵਰਗੀ ਆ, ਪਰ ਫੀਚਰ ਬਰੀਜਾ ਤੋਂ ਜ਼ਿਆਦਾ ਨੇ।
ਹੈ ਟੋਇਟਾ ਦੀ ਕਾਰ, ਪਹਿਲੇ ਨਾਂ ਤੇ ਰਿਟਨ ਦੇ ਵਿੱਚ ਗਾਰੰਟੀ ਹੋਊਗੀ, ਸਿੰਗਲ ਇੰਚ ਵੀ ਜੇ ਰੀਪੇਂਟ ਹੋਵੇ ਤਾਂ ਕਾਰ।
ਰੇਟ ਦੱਸ ਦਿਓ ਫਿਰ ਇਹਦਾ।
ਇਹ ਕਾਰ ਯੈਸ ਨੋ ਦੇ ਵਿੱਚ ਮਿਲੂਗੀ ਜੀ 8 ਲੱਖ ਤੇ 35,000 ਰੁਪਏ ਦੀ।
8,35,000।
8 ਲੱਖ 35,000 ਦੀ ਯੈਸ ਨੋ ਚ ਕਾਰ ਮਿਲੂਗੀ। 8 ਲੱਖ ਰੁਪਏ ਤੱਕ ਦੇ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
35,000 ਰੁਪਇਆ ਲੈ ਕੇ ਆਉਣਾ ਬਾਈ ਜੀ ਸਿਰਫ, ਆਹ ਗੱਡੀ ਦੇ ਦਾਂਗੇ ਤੁਹਾਨੂੰ।
ਸਿੰਗਲ ਇੰਚ ਵੀ ਬੰਪਰ ਪੇਂਟ ਹੋਵੇ ਤਾਂ ਗੱਡੀ ਫ੍ਰੀ।
ਫੇਰ ਕੁਝ ਵੀ ਨਹੀਂ ਲਿਆਉਣਾ।
ਕੁਝ ਵੀ ਨਹੀਂ ਲਿਆਉਣਾ, ਲੋਨ ਵੀ ਨਹੀਂ ਕਰਾਉਣਾ।
ਕੀ ਬਾਤ ਹੈ। ਤੇ ਅੱਗੇ ਆ ਗਈ ਆਲਟੋ।
ਆਲਟੋ ਆ ਗਈ ਜੀ 2018 ਮਾਡਲ।
ਠੀਕ ਹੈ।
ਚੱਲੀ ਸਿਰਫ 17,000। ਹੁਣੇ ਕਾਰ ਆਈ ਆ ਆਪਣੇ ਕੋਲ, ਇਹ LXI variant ਆ। ਪੰਨੇ ਦਾ ਕੰਪਨੀ ਦੇ ਚੜੇ ਹੋਏ ਆ। ਵੀਰ ਨੂੰ ਕਹੂੰਗਾ ਚਾਬੀ ਲਾ ਕੇ ਮੀਟਰ ਚੈੱਕ ਕਰਵਾਵੇ।
ਦੇਖਦੇ ਆ ਯਾਰ, ਉਹੀ ਤਾਂ ਨਹੀਂ ਗੱਪ ਮਾਰੀ ਜਾਂਦੇ ਕਿਤੇ। ਲੈ ਮੀਟਰ ਦਿਖਾ ਨੇੜੇ ਕਰਕੇ। ਬਾਕੀ ਯਾਰ 18,000 ਹੀ ਚੱਲੀ ਹੈ। ਚਾਹੇ ਰਿਕਾਰਡ ਚੈੱਕ ਕਰਾ ਲਓ, ਨੰਬਰ ਤੁਹਾਡੇ ਸਾਹਮਣੇ।
ਨੰਬਰ ਤਾਂ ਆਪਾਂ ਕਿਸੇ ਕਾਰ ਦਾ ਲੁਕੋਇਆ ਨਹੀਂ, ਪੰਨੇ ਵੀ ਚੈੱਕ ਕਰਾ ਲਿਓ, ਲੈਬ ਚੋਂ 2018 ਵਾਲੀ ਹੈ। LXI Muktsar number, ਪਹਿਲੇ ਨਾਂ ਦੀ ਕਾਰ। ਕਾਰ ਦਾ ਯੈਸ ਨੋ ਵਾਲਾ ਇੱਕੋ ਹੀ ਪ੍ਰਾਈਸ ਹੈ ਜੀ, 3 ਲੱਖ ਰੁਪਈਆ।
3 ਲੱਖ।
2.5 ਲੱਖ ਰੁਪਏ ਤੱਕ ਦਾ ਆਪਾਂ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ।
50,000 ਰੁਪਿਆ ਲਿਆਓ ਤੇ ਗੱਡੀ ਲੈ ਜਿਓ ਮਿੱਤਰੋ।
ਇਹ ਕਾਰਾਂ ਆਪਣੇ ਕੋਲ ਹੁਣੇ ਫਰੈਸ਼ ਹੀ ਆਈਆਂ ਦੋਨੇ। ਇੱਕ ਆ ਵੈਗਨਰ ਆਈ ਹੈ ਜੀ।
ਇਹ ਵੀ ਤੋਹਫਾ ਹੀ ਹੈ।
ਵੈਗਨਰ ਆਈ ਹੈ।
ਬਹੁਤ ਨਵੀਂ ਕਾਰ ਆ।
ਤੋਹਫਾ। ਬਹੁਤ ਨਵੀਂ ਕਾਰ ਹੈ। ਇਹਦਾ ਨੰਬਰ ਲੁਕਾਉਣ ਦਾ ਕਾਰਨ ਇਹ ਹੈ ਜੀ, ਇਹ ਤੇ ਲੱਗਿਆ ਨੰਬਰ 0003। ਆ ਵੀਰ ਨੂੰ ਚੈੱਕ ਕਰਾ ਦਿਓ।
ਉਹ ਅਗਲੇ ਨੇ ਪਾਰਟੀ ਲਾਉਣਾ ਹੋਣਾ।
ਪਰ ਅਗਲੇ ਨੇ ਲਾਉਣਾ ਨੰਬਰ, ਤਾਂ ਨੰਬਰ ਲੁਕੋਇਆ ਵੀ ਤਾਂ ਮਤਲਬ ਕਿ ਅਗਲਾ ਕੋਈ ਇਹਦਾ ਨੰਬਰ ਕਿਉਂ ਲੁਕੋਇਆ, ਬਾਕੀਆਂ ਲੁਕੋਇਆ ਨਹੀਂ। VXI optional ਹੈ, ਦਸੰਬਰ ਮਹੀਨੇ ਦੀ 2021 ਮਾਡਲ ਹੈ।
21 ਮਾਡਲ, VXI optional.
VXI optional ਹੈ। ਅਲੋਏ ਬਿਲਕੁਲ ਨਵੇਂ ਕੰਪਨੀ ਦੇ, ਟਾਇਰ ਯੋਕੋਹਾਮਾ ਦੇ, ਨਵੇਂ ਸੀਟ ਕਵਰ, ਮੀਟਰ ਰੀਡਿੰਗ ਵੀਰ ਨੂੰ ਕਹੂੰਗਾ ਚੈੱਕ ਕਰਾਓ, ਚੱਲੀ ਹੈ 13,129 ਕਿਲੋਮੀਟਰ।
ਟਾਇਰ ਵੀ ਨਵੇਂ। ਐ ਜਮਾ ਟਕਾ ਕੇ।
ਕਮ 1 ਕਿਲੋਮੀਟਰ ਮੀਟਰ ਬੈਕ ਹੋਵੇ, ਆਪਣੀ ਗਰੰਟੀ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ।
ਫੁੱਲ ਹੀ ਬੀਮਾ ਕਾਰ ਦਾ, 31 ਦਸੰਬਰ 2025 ਤੱਕ ਬੀਮਾ ਫੁੱਲ।
ਠੀਕ ਹੈ।
ਯੈਸ ਨੋ ਵਾਲਾ ਪ੍ਰਾਈਸ ਹੈ ਜੀ ਇਹਦਾ, ਘੱਟ ਵੱਧ ਨਹੀਂ ਹੋਣਾ, 4,65,000 ਰੁਪਈਆ।
4,65,000, ਮੈਨੂੰ ਲੱਗਦਾ 65,000 ਡਾਊਨ ਪੇਮੈਂਟ ਮੰਗੋ।
4 ਲੱਖ ਦਾ ਵੀ ਲੋਨ ਹੋ ਜੂ, 4.25 ਦਾ ਵੀ ਹੋ ਜੂ ਲੋਨ, 4.5 ਦਾ ਵੀ ਹੋ ਜੂ।
ਅੱਛਾ ਜੀ।
ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ, ਲੋਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ।
ਜੇ 4.5 ਦਾ ਹੁੰਦਾ ਹੋਇਆ ਫਿਰ ਤਾਂ 15,000।
15,000 ਡੀਪੀ ਨਾਲ ਹੀ ਕਾਰ ਦੇ ਦਿਆਂਗੇ ਯਾਰ।
ਲਓ ਜੀ, 15,000 ਰੁਪਇਆ ਲਿਆਓ ਤੇ ਗੱਡੀ ਦੇ ਮਾਲਕ ਬਣਾ ਦਾਂਗੇ।
ਸਾਰਿਆਂ ਨਾਲੋਂ ਮਹਿੰਗਾ ਯੋਕੋਹਾਮਾ ਦਾ ਟਾਇਰ ਪਾਇਆ ਹੋਇਆ ਜੀ ਇਹਦੇ।
ਬਿਲਕੁਲ।
ਹਾਂ, ਅਲੋਏ ਕੰਪਨੀ ਦੇ ਪਾਇਆ, ਡਾਇਮੰਡ ਕੱਟ।
ਟਾਇਰ ਬਹੁਤ ਮਹਿੰਗਾ। ਬਿਲਕੁਲ ਬਿਲਕੁਲ। ਕਈ ਬਾਈ ਕਹਿ ਦੇਣਗੇ ਟਾਇਰ ਮਹਿੰਗੇ ਨਹੀਂ ਬਾਈ, ਜਦੋਂ ਪਰ ਨਵੇਂ ਪਵਾਉਣੇ ਪੈਂਦੇ ਨਾ, ਉਦੋਂ ਪਤਾ ਲੱਗਦਾ।
ਪਤਾ ਕਰੋ ਫਿਰ ਸਾਡੇ ਕੋਲ ਹਾਂਜੀ।
ਜੇਬ ਢਿੱਲੀ ਕਰ ਦਿੰਦੇ ਨੇ। ਬਿਲਕੁਲ ਬਿਲਕੁਲ, ਅਸੀਂ ਵੀ ਤਾਂ ਕਹਿ ਰਹੇ ਅਸੀਂ ਪਵਾਏ ਨੇ। ਠੀਕ ਆ ਬਾਈ, ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਆ?
ਅਗਲੀ ਦਿਖਾਵਾਂਗੇ ਜੀ ਤੁਹਾਨੂੰ ਸਕਾਰਪੀਓ।
ਲਓ ਜੀ, ਲਿਆਓ ਕੈਮਰਾਮੈਨ ਇੱਧਰ ਆ ਜਾ ਬਾਈ। ਸਕਾਰਪੀਓ ਖੜੀ ਆ, ਦੱਸਿਓ ਇਹਦੇ ਬਾਰੇ।
ਸਕਾਰਪੀਓ 2017 S10, ਪਹਿਲੇ ਨਾਂ ਦੀ ਕਾਰ, ਪੱਕੇ ਪੰਜਾਬ ਨੰਬਰ ਦੀ, ਨਵੇਂ ਟਾਇਰ, 125 ਕੰਪਨੀ ਰਿਕਾਰਡ ਚੱਲੀ ਵੀ ਹੈ।
ਠੀਕ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ।
ਬਿਲਕੁਲ ਨਵੀਂ ਹੈ।
ਕੈਪਟਨ ਸੀਟਾਂ ਵਾਲੀ ਕਾਰ ਆ ਮਿੱਤਰੋ, ਕੈਪਟਨ ਸੀਟਾਂ ਵਾਲੀ।
ਹਾਂਜੀ, ਇਹ ਕਾਰ ਯੈਸ ਨੋ ਦੇ ਵਿੱਚ ਦੇ ਦਿਆਂਗੇ 12 ਲੱਖ ਰੁਪਏ ਦੀ ਜੀ।
12 ਲੱਖ ਦੀ।
10 ਲੱਖ ਰੁਪਏ ਤੱਕ ਦਾ ਆਪਾਂ ਕਰਾ ਦਿਆਂਗੇ ਬੈਂਕ ਤੋਂ ਇਸ ਕਾਰ ਦੇ ਉੱਪਰ ਵੀ ਲੋਨ।
ਲੱਗਿਆ ਸੀ ਕਹਿਣ ਵੀ 10 ਲੱਖ ਦਾ ਲੋਨ ਹੋ ਜੂ।
ਹਾਂਜੀ।
2 ਲੱਖ ਡਾਊਨ ਪੇਮੈਂਟ ਲੈ ਆਇਓ। ਅੱਗੇ ਕੀ ਆ?
ਕੈਰਨਸ ਆ ਗਈ ਜੀ, ਪ੍ਰੈਸਟੀਜ ਪਲੱਸ, 18 ਤੋਂ 18.5 ਲੱਖ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ।
ਠੀਕ ਹੈ।
Company alloy wheel, cruise control, steering control, ਸਾਰੇ ਫੀਚਰ ਇਹ ਕਾਰ ਚ ਆ ਜਾਂਦੇ ਆ। 2000 ਤੇ 22 ਮਾਡਲ ਹੈ ਕਾਰ ਇਹ।
ਠੀਕ ਹੈ ਵੀਰੇ।
ਇਹ ਕਾਰ ਆਪਾਂ ਦੇ ਦਿਆਂਗੇ, ਨਵੀਂ 18 18.5 ਦੀ ਆ, ਆਪਾਂ ਕਾਰ ਦੇ ਦਿਆਂਗੇ 13 ਲੱਖ ਤੇ 50,000 ਰੁਪਏ ਦੀ ਡੀਜ਼ਲ ਦੇ ਵਿੱਚ।
13 ਲੱਖ 50,000।
ਹਾਂਜੀ, 10 ਤੋਂ 11 ਕੁ ਲੱਖ ਰੁਪਏ ਦਾ ਤੇ ਇਸ ਕਾਰ ਦੇ ਉੱਪਰ ਆਪਾਂ ਕਰਾ ਦਿਆਂਗੇ ਲੋਨ।
2.5 ਲੱਖ ਰੁਪਈਆ ਡਾਊਨ ਪੇਮੈਂਟ
ਲਿਆਓ ਤੇ ਗੱਡੀ ਲੈ ਜਾਓ।
ਠੀਕ ਆ ਬਾਈ, ਤੇ ਅੱਗੇ ਡਿਜ਼ਾਇਰ ਖੜੀ ਹੈ।
ਅੱਗੇ ਆ ਗਈ ਡਿਜ਼ਾਇਰ, 2000 ਤੇ 15 ਮਾਡਲ, ਦਸੰਬਰ ਮਹੀਨੇ ਦੀ ਕਾਰ ਆ।
ਠੀਕ ਹੈ।
26/12/2015, ਸ਼ੋਰੂਮ ਕੰਡੀਸ਼ਨ ਦੀ ਕਾਰ ਹੈ, 68,000 ਕਿਲੋਮੀਟਰ ਚੱਲੀ ਹੈ, ਨਵੇਂ ਟਾਇਰ ਹੈ ਗੁੱਡੀਅਰ ਦੇ।
ਠੀਕ ਹੈ ਵੀਰੇ।
ਸ਼ੋਰੂਮ ਕੰਡੀਸ਼ਨ ਦਾ ਮਤਲਬ ਸ਼ੋਰੂਮ ਕੰਡੀਸ਼ਨ, ਆਲ ਓਰੀਜਨਲ ਦਾ ਮਤਲਬ ਆਲ ਓਰੀਜਨਲ। ਪੱਕੇ ਪੰਜਾਬ ਨੰਬਰ ਦੀ ਹੈ। ਯੈਸ ਨੋ ਵਾਲਾ ਪ੍ਰਾਈਸ ਹੈ 4,90,000 ਰੁਪਇਆ।
4,90,000।
ਲੋਕ ਡਿਮਾਂਡ ਬਹੁਤ ਕਰਦੇ ਆ ਜੀ ਕਾਰ ਦੇ ਵਾਲਿਆਂ ਦਾ ਪੈਸੇ ਜ਼ਿਆਦਾ ਹੈ, ਪਰ ਚੀਜ਼ ਦੀ ਕੁਆਲਿਟੀ ਦਾ ਮੁੱਲ ਹੈ ਜੀ। ਮੰਨ ਲਓ ਇਹ ਨਹੀਂਗਾ ਵੀ ਗੰਦੀ ਕਾਰ ਦਾ ਵੀ ਉਨੇ ਪੈਸੇ ਮੰਗੀ ਜਾਵਾਂਗੇ ਜੀ। ਜੇ ਕਾਰ ਨਵੀਂ ਹੈ, ਨੌਨ ਐਕਸੀਡੈਂਟਲ ਆ, ਸਾਰੀ ਓਰੀਜਨਲ, ਤਾਂ ਇਹ ਰੇਟ ਹੈ ਜੀ।
ਠੀਕ ਹੈ।
ਹਾਂਜੀ।
90,000 ਡਾਊਨ ਪੇਮੈਂਟ।
ਹਾਂ, 4 ਲੱਖ ਦਾ ਕਰਾ ਦਿਆਂਗੇ ਲੋਨ।
ਠੀਕ ਹੈ ਵੀਰੇ, ਤੇ ਅੱਗੇ ਸਵਿਫਟ ਖੜੀ ਹੈ।
ਅੱਗੇ ਆ ਗਈ ਸਵਿਫਟ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਹੈ ਜੀ।
ਠੀਕ ਹੈ।
ਤੁਹਾਨੂੰ ਡੀਜ਼ਲ ਕਾਰਾਂ ਬਹੁਤ ਮਿਲ ਜਾਣਗੀਆਂ, ਪੈਟਰੋਲ ਕਾਰ ਬਹੁਤ ਘੱਟ ਵਿਕਾਊ ਮਿਲੂਗੀ। 2015 ਮਾਡਲ ਹੈ, ਚੱਲੀ ਹੋਈ ਹੈ 37,000।
37,000।
ਪੱਕੇ ਪੰਜਾਬ ਨੰਬਰ ਦੀ ਹੈ, ਕੰਪਨੀ ਰਿਕਾਰਡ ਨਾਲ ਚੱਲੀ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਕਰੋ ਜੀ ਚੈੱਕ।
ਇਹਦਾ ਕੀ ਰੇਟ ਹੈ?
ਇਹ ਆਪਾਂ ਇੱਕੋ ਕਾਰ ਯੈਸ ਨੋ ਚ ਦੇ ਦਿਆਂਗੇ 4,40,000 ਰੁਪਏ ਦੀ। 3.5 ਲੱਖ ਦਾ ਇਸ ਕਾਰ ਦੇ ਉੱਪਰ ਆਪਾਂ ਕਰਾ ਦਿਆਂਗੇ ਬੈਂਕ ਤੋਂ ਲੋਨ। 2015 ਮਾਡਲ, ਪੱਕੇ ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ ਕਾਰ।
ਲਓ ਜੀ, ਅੱਗੇ ਬਲੈਰੋ ਆ ਗਈ ਤੁਹਾਡੇ ਵਾਸਤੇ ਬਹੁਤ ਘੱਟ ਰੇਟ ਦੇ ਵਿੱਚ, ਐ ਮੰਨੋ ਕਿ ਆਲਟੋ ਵਾਲੇ ਰੇਟ ਦੇ ਵਿੱਚ।
ਆਲਟੋ ਵਾਲੇ ਰੇਟ 'ਚ ਬਲੈਰੋ ਦੇ ਦਿਆਂਗੇ ਜੀ।
ਦੱਸੋ ਬਾਈ।
2012 ਮਾਡਲ ਹੈ ਜੀ। ਹੁਣੇ ਕਾਰ ਆਪਣੇ ਕੋਲ ਆਈ ਹੈ, ਇਹਦਾ ਸਿਰਫ ਬੰਪਰ ਪੇਂਟ ਹੋਣ ਵਾਲਾ ਹੈ ਜਾਂ ਮਾੜੀ ਜਿਹਾ ਕਿਨਾਰੀ ਹੈ। ਬਾਕੀ ਵੀਰ ਨੂੰ ਕਹੂੰਗਾ ਚੈੱਕ ਕਰਾ ਦੇ, ਆਸਾ ਪਾਸਾ ਹੈ, ਸਾਫ ਸੁਥਰਾ ਹੈ, ਕੋਈ ਧੋਤੀ ਨਹੀਂ, ਹਲੇ ਹੁਣੇ ਆਈ ਹੈ।
ਠੀਕ ਹੈ।
ਅਲਾਏ ਲੱਗੇ ਹੋਏ ਆ ਇਹਨੂੰ ਆਫਰੋਡਿੰਗ ਵਾਲੇ। ਟਾਇਰ ਗੁੱਡੀਅਰ ਦੇ ਜਮਾਂ ਨਵੇਂ ਆ। ਇੰਜਨ ਗੇਅਰ ਮਕੈਨੀਕਲ ਦੀ ਬਹੁਤ ਵਧੀਆ ਕਾਰ ਆ। ਗਲ ਸਾਰਿਆਂ ਨਾਲੋਂ ਵੱਡੀ ਗੱਲ, ਮਹਿੰਦਰਾ ਨੂੰ ਬਿਮਾਰੀ ਹੁੰਦੀ ਗਲਨ ਦੀ, ਗਲੀ ਨਹੀਂ ਹੋਈ ਕਾਰ ਜਮਾਂ ਵੀ। ਇੰਟੀਰੀਅਰ ਦੀ ਵੀ ਜਵਾਨ ਆ, ਪੱਕੇ ਪੰਜਾਬ ਨੰਬਰ ਦੀ ਹੈ, ਸੈਕਿੰਡ ਓਨਰ ਦੀ ਕਾਰ ਆ ਇਹ।
ਮਾਡਲ 2012?
2012 ਕਨਫਰਮ। ਰਜਿਸਟਰਡ ਵੀ 2012, ਮੈਨੂਫੈਕਚਰਿੰਗ ਵੀ 2012।
ਠੀਕ ਹੈ ਵੀਰੇ।
ਪਾਸਿੰਗ ਪਈ ਹੈ। ਇਹ ਹੈਗੀ ਹੈ ਜੀ 28/9/2012।
ਠੀਕ ਹੈ।
ਲੱਖ ਦੇ ਕਰੀਬ ਚੱਲੀ ਵੀ ਹੈ ਜੈਨੂਨ।
ਠੀਕ ਹੈ।
M2DI engine ਵਾਲੀ ਕਾਰ ਆ, ਦੇਖੋ ਜੀ।
ਹਾਂ, ਚੈੱਕ ਕਰਾ ਦੇ।
M2DI engine ਵਾਲੀ।
ਬਿਲਕੁਲ।
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਇੱਕੋ ਰੇਟ ਹੀ ਹੈ ਜੀ, 2 ਲੱਖ ਤੇ 60,000 ਦੀ ਕਾਰ ਦੇ ਦਿਆਂਗੇ।
2,60,000 ਦੀ ਗੱਡੀ ਮਿਲ ਜੂ ਬਾਈ ਜੀ ਬਲੈਰੋ।
ਆਹ ਬੰਪਰ ਵੀ ਪੇਂਟ ਕਰਾ ਦਿਆਂਗੇ, ਆ ਵੀ ਸੈਟਿੰਗ ਕਰਾ ਦਿਆਂਗੇ ਦੋਨਾਂ ਨੁੱਕਰਾਂ ਦੀ। ਕਿਤੋਂ ਗਲੀ ਨਹੀਂ। ਨੌਨ ਐਕਸੀਡੈਂਟਲ ਦੀ ਗਾਰੰਟੀ ਰਿਟਨ 'ਚ ਲਿਖ ਕੇ ਦੇਵਾਂਗੇ। ਇੰਜਨ ਗੇਅਰ ਦੀ ਬਹੁਤ ਵਧੀਆ ਕਾਰ ਹੈ।
ਠੀਕ ਹੈ।
ਹਾਂਜੀ, ਯੈਸ ਨੋ ਦੇ ਵਿੱਚ 2 ਲੱਖ ਤੇ 60,000 ਦੀ ਕਾਰ ਦੇ ਦਿਆਂਗੇ ਜੀ।
ਲਓ ਜੀ, ਜਿਹਨੂੰ ਬਲੈਰੋ ਚਾਹੀਦੀ ਬਹੁਤ ਘੱਟ ਰੇਟ ਵਾਲੀ ਤੇ ਪੂਰੀ ਜ਼ਬਰਦਸਤ ਧਾਕੜ, ਤਾਂ ਆ ਜਾਓ ਮਿੱਤਰੋ 2,60,000 ਲੈ ਕੇ। ਤੇ ਅੱਗੇ ਖੜੀ ਆ ਬਾਈ ਜੀ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਨੋਵਾ ਕ੍ਰਿਸਟਾ 2020 ਰਜਿਸਟਰਡ 2021। ਪਹਿਲੇ ਨਾਂ ਦੀ ਕਾਰ ਆ, PB 60 number ਆ, 55,000 ਕੰਪਨੀ ਰਿਕਾਰਡ ਚੱਲੀ ਵੀ ਹੈ।
ਠੀਕ ਹੈ ਵੀਰੇ।
ਹਾਂਜੀ।
20 ਰਜਿਸਟਰ 21। ਲਓ ਜੀ, ਕਰੋ ਚੈੱਕ।
ਨਵੇਂ ਸੀਟ ਕਵਰ, ਨਵੀਂ matting, neat and clean interior, non accidental.
Captain ਸੀਟਾਂ ਵਾਲੀ।
ਪਹਿਲੇ ਨਾਂ ਦੀ ਕਾਰ, ਪੱਕੇ ਪੰਜਾਬ ਨੰਬਰ ਦੀ, ਗਿੱਦੜਬਾਹਾ ਦਾ ਨੰਬਰ ਹੈ।
ਕਾਰ। ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 15 ਲੱਖ ਤੇ 90,000 ਰੁਪਏ ਦੀ।
15 ਲੱਖ 90,000 ਦੀ ਤੇ ਡਾਊਨ ਪੇਮੈਂਟ ਇਹਦੀ?
ਤਕਰੀਬਨ 2 ਲੱਖ ਰੁਪਏ ਡਾਊਨ ਪੇਮੈਂਟ ਲਿਆਓ, 14 ਲੱਖ ਰੁਪਏ ਆਪਾਂ ਕਰਾ ਦਿਆਂਗੇ ਕਾਰ ਦੇ ਉੱਪਰ ਲੋਨ।
ਠੀਕ ਆ ਬਾਈ, ਤੇ ਬਸ ਓਕੇ ਆ ਕੰਮ। ਤੇ ਹੁਣ ਆਪਾਂ ਕਹਿ ਦਈਏ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਦੱਬ ਕੇ ਸ਼ੇਅਰ ਕਰੋ।
ਲਾਈਕ ਕਮੈਂਟ ਵੀ ਕਹਿ ਦਿਓ।
ਲਾਈਕ ਕਮੈਂਟ ਵੱਧ ਤੋਂ ਵੱਧ ਕਰੋ। ਪਹਿਲਾਂ ਆਓ ਤੇ ਪਹਿਲਾਂ ਪਾਓ, ਆਪਣੇ ਕੋਲ ਸਾਰੀਆਂ ਕਾਰਾਂ ਦੇ ਸਿੰਗਲ ਸਿੰਗਲ ਪੀਸ ਹੀ ਹੈ।
ਬਿਲਕੁਲ। ਤੇ ਆਜੋ ਮਿੱਤਰੋ, ਡਾਊਨ ਪੇਮੈਂਟ ਜਿੰਨੀ ਤੁਹਾਨੂੰ ਦੱਸੀ ਆ ਲੈ ਆਇਓ, ਬਾਕੀ ਆਪਦੀ ਸਿਬਲ ਸਕੋਰ ਵਾਲੀ ਸਾਰੀ ਡਿਟੇਲ ਲੈ ਆਇਓ। ਆਉਣਾ ਤੁਸੀਂ Ganpati car bazar muktsar sahib, ਸਕਰੀਨ ਤੇ ਨੰਬਰ ਚੱਲ ਰਹੇ, ਕਰ ਲਓ ਕਾਲ। ਸਤਿ ਸ੍ਰੀ ਅਕਾਲ ਜੀ।